ਸਾਡਾ ਆਪਦਾ ਗੰਨਾ, ਡੇਹਲੋਂ ਕੋਲੇ ਰੰਗੀਆਂ ਪਿੰਡ ਆ ਸਾਡਾ। ਅਸੀਂ ਗੰਨਾ ਘੜਨ ਲੱਗੇ ਹੋਏ ਆ। ਘੁਲਾੜ ਚੱਲ ਰਿਹਾ ਸਾਡਾ, ਲੰਬੇ ਸਮੇਂ ਤੋਂ ਚੱਲ ਰਿਹਾ। ਹੁਣ ਸਾਡਾ ਗਰਮੀ ਆਉਣ ਕਰਕੇ ਥੋੜਾ ਸਮਾਂ ਘੁਲਾੜ ਚੱਲੇਗਾ। ਜੇ ਕਿਸੇ ਵੀਰ ਨੇ ਗੁੜ ਲੈਣਾ ਹੋਵੇ, ਇਸ ਟਾਈਮ ਸਾਡਾ ਚੌਵੀ ਮਾਰਚ ਤਕਰੀਬਨ ਸ਼ਾਮ ਦੇ ਪੰਜ ਕੁ ਵਜੇ ਨੇ ਜਦੋਂ ਅਸੀਂ ਵੀਡੀਓ ਪਾਉਣ ਲੱਗੇ ਹਾਂ। ਚੌਵੀ ਮਾਰਚ ਦੋ ਹਜ਼ਾਰ ਪੱਚੀ ਆ। ਇਸ ਟਾਈਮ ਸਾਡਾ ਘੁਲਾੜ ਚੱਲ ਰਿਹਾ ਹੈ। ਕੁਛ ਸਮਾਂ ਹੀ ਚੱਲਣਾ ਕਿਉਂਕਿ ਗਰਮੀ ਆ ਚੁੱਕੀ ਹੈ। ਜਿਹੜੇ ਵੀ ਕਿਸੇ ਵੀਰ ਨੇ ਗੁੜ ਸ਼ੱਕਰ ਲੈਣੀ ਹੋਵੇ, ਸਾਡਾ ਡੇਹਲੋਂ ਕੋਲੇ ਪਿੰਡ ਆ ਰੰਗੀਆਂ, ਉੱਥੇ ਸਾਡਾ ਆਪਣਾ ਘੁਲਾੜ ਲਾਇਆ ਹੋਇਆ। ਸਾਡੇ ਪਿੰਡ ਵਿੱਚ ਇਕੱਲਾ ਹੀ ਘੁਲਾੜ ਆ, ਛਿੰਦੇ ਦਾ ਘੁਲਾੜ ਆ। ਜਿਹਨੂੰ ਮਰਜ਼ੀ ਪੁੱਛ ਕੇ ਆ ਜਾਓ, ਚਾਹੇ ਡੇਹਲੋਂ ਤੋਂ ਪੁੱਛ ਲਓ, ਚਾਹੇ ਜਿੱਥੋਂ ਮਰਜ਼ੀ ਜਾ ਕੇ ਪੁੱਛ ਲਓ, ਡੇਹਲੋਂ ਕੋਲੇ ਆ ਰੰਗੀਆਂ ਪਿੰਡ ਸਾਡਾ। ਸਾਡਾ ਫੋਨ ਨੰਬਰ ਆ ਅਠਾਨਵੇਂ ਇੱਕ ਸੰਤਾਲੀ ਸੋਲਾਂ ਸੱਤ ਸੌ ਤੀਹ। ਆਹ ਦੇਖ ਲਓ ਸਾਡਾ ਆਪਦਾ ਗੰਨਾ, ਅਸੀਂ ਆਪਣੇ ਗੰਨੇ ਦਾ ਗੁੜ ਬਣਾ ਕੇ ਲੋਕਾਂ ਨੂੰ ਦੇ ਰਹੇ ਆ। ਆਪਣਾ ਗੰਨਾ ਘੜਨ ਲੱਗੇ ਆ। ਜੇ ਕਿਸੇ ਵੀਰ ਨੇ ਗੁੜ ਸ਼ੱਕਰ ਲੈਣਾ ਹੋਵੇ ਤਾਂ ਜਲਦੀ ਤੋਂ ਜਲਦੀ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਭਾਈ ਆ ਕੇ ਲੈ ਜਾਓ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਵੀ ਗੁੜ ਸ਼ੱਕਰ ਲੋਕ ਵੱਧ ਤੋਂ ਵੱਧ ਵਰਤਣ, ਬਿਮਾਰੀਆਂ ਤੋਂ ਪਰੇ ਹੋਣ, ਬਿਮਾਰੀਆਂ ਲੋਕਾਂ ਤੋਂ ਪਰੇ ਹੋਣ। ਗਰਮੀਆਂ ਵਾਸਤੇ ਸ਼ੱਕਰ ਲੈਣੀ ਆ, ਸਾਡੀ ਸ਼ੱਕਰ ਗੁੜ ਖਰਾਬ ਨਹੀਂ ਹੋਵੇਗਾ। ਅਸੀਂ ਰੱਖਣ ਦਾ ਉਹੋ ਜਿਹਾ ਪ੍ਰਬੰਧ ਦੱਸ ਕੇ ਤੋਰਾਂਗੇ। ਗਰਮੀਆਂ ਵਿੱਚ ਠੰਡਾ ਪਾਣੀ ਪੀਣਾ ਸ਼ੱਕਰ ਦਾ ਹੀ ਪੀਓ, ਚਾਹ ਪਾਣੀ ਦੁੱਧ ਜੋ ਮਰਜ਼ੀ ਪੀਣਾ ਉਹ ਸ਼ੱਕਰ ਦਾ ਹੀ ਪੀਓ। ਗਰਮੀਆਂ ਵਿੱਚ ਸ਼ੱਕਰ ਦਾ ਪਾਣੀ ਬਹੁਤ ਵਧੀਆ ਲੱਗੇਗਾ ਕਿਉਂਕਿ ਸ਼ੱਕਰ ਠੰਡੀ ਹੁੰਦੀ ਆ, ਗਰਮੀਆਂ ਪੈਂਦੀਆਂ ਨੇ। ਪੁਰਾਣੇ ਬਜ਼ੁਰਗ ਵੀ ਸ਼ੱਕਰਾਂ ਦੇ ਪਾਣੀ ਪੀਂਦੇ ਹੁੰਦੇ ਸਨ, ਤਾਂ ਹੀ ਇੰਨੇ ਤਕੜੇ ਸੀ, ਤਾਂ ਹੀ ਇੰਨੀਆਂ ਲੰਬੀਆਂ ਉਮਰਾਂ ਸੀ, ਤਾਂ ਹੀ ਬਿਮਾਰੀਆਂ ਤੋਂ ਪਰੇ ਸਨ। ਆ ਭਾਈ ਸਾਡਾ ਆਪਣਾ ਗੰਨਾ ਅਸੀਂ ਘੜਨ ਲੱਗੇ ਹਾਂ, ਦੇਖ ਲਓ ਚੱਲ ਰਿਹਾ ਕੰਮ, ਥੋੜਾ ਸਮਾਂ ਕੰਮ ਗੁੜ ਬਣਾਉਣਾ ਸੀ ਕਿਉਂਕਿ ਗਰਮੀ ਆ ਗਈ। ਜਲਦੀ ਤੋਂ ਜਲਦੀ ਭਾਈ ਆ ਕੇ ਰੰਗੀਆਂ ਪਿੰਡ ਤੋਂ ਗੁੜ ਲੈ ਜਾਓ। ਅਠਾਨਵੇਂ ਇੱਕ ਸੰਤਾਲੀ ਸੋਲਾਂ ਸੱਤ ਸੌ ਤੀਹ ਸਾਡਾ ਫੋਨ ਨੰਬਰ ਆ। ਡੇਹਲੋਂ ਦੇ ਕੋਲੇ ਹੀ ਇੱਕ ਕਿਲੋਮੀਟਰ ਤੇ ਪਿੰਡ ਆ ਸਾਡਾ ਰੰਗੀਆਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।